ਕਿ ਮਾਨ ਸਿੰਘ ਅਕਾਲੀ ਹੋਣੀ ਗਰਮ ਹੁੰਦੇ ਆ। ਅੱਜ ਫੇਰ ਗਰਮ ਆ। ਗਰਮ ਕਿਉਂ ਆ, ਤੁਹਾਨੂੰ ਸੁਣਾਉਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਮੈਂ ਆ ਕੇ ਜਦੋਂ ਵੇਖ ਰਿਹਾ ਸੀ, ਗੱਲ ਕਰ ਲਾਂ, ਹਨੂਮਾਨ ਚਾਲੀਸਾ ਪਏ ਸੀ, ਤੁਹਾਡਾ ਮਨ ਭਾਵਕ ਸੀ, ਸ਼ਿਵ ਜੀ ਦੇ ਪਏ ਸੀ ਭਾਵਕ ਸੀ, ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਜਿਨ੍ਹਾਂ ਨੇ ਸਾਡੇ ਲਈ ਸਾਨੂੰ ਖੁੱਲਾ ਸਾਹ ਲੈਣਾ, ਆਪਣੀਆਂ ਕੁਰਬਾਨੀਆਂ ਸ਼ਹਾਦਤਾਂ ਦੇ ਕੇ ਸਿਖਾਇਆ, ਸਾਨੂੰ ਜੀਣਾ ਸਿਖਾਇਆ, ਠੀਕ ਹੈ ਜੀ।
ਹੂੰ ਹੂੰ ਬਿਲਕੁਲ ਹਾਂਜੀ ਆਦਾ ਇੱਧਰ। ਹਾਂਜੀ ਬਿਲਕੁਲ ਹਾਂਜੀ।
ਉਹ ਮਤਲਬ ਲੋਕ ਆਪ ਸਾਡੇ ਬੇਅਦਬੀ ਕਰਕੇ ਜਾਣ ਦੇ, ਦੂਜਿਆਂ ਨੂੰ ਅਸੀਂ ਕੀ ਕਹਿ ਲਾਂਗੇ। ਅੱਜ ਤੁਸੀਂ ਗਰਮ ਜੇ, ਕੀ ਕਹਿਣਾ ਚਾਹੋਗੇ?
ਮੈਂ ਵੇਖੋ, ਮੈਂ ਨਾ ਕਦੀ ਕਦੀ ਤੁਹਾਨੂੰ ਪਤਾ ਜਦੋਂ ਮੇਰਾ ਅੰਦਰੋਂ ਆਵਾਜ਼ ਆਉਂਦੀ ਨਾ, ਮੈਂ ਉਦੋਂ ਤੁਰਦਾ। ਮੈਂ ਬਿਆਸ ਦਰਿਆ ਬਹੁਤ ਘੱਟ ਉਹਨਾਂ ਤੁਹਾਨੂੰ ਵੇਖਿਆ ਹੀ ਨਹੀਂ। ਮੈਂ ਅੱਜ ਨਾ ਉਹਨਾਂ ਬਗੈਰਤਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ, ਉਹ ਡੁੱਬ ਕੇ ਮਰ ਜਿਓ ਜਿਹੜੇ ਹੱਥਾਂ ਦੇ ਨਾਲ ਤੁਸੀਂ ਫੋਟੋਆਂ ਸੁੱਟ ਕੇ ਗਏ ਜਾਂ ਸ਼ਿਵ ਪੁਰਾਣ ਸੁੱਟ ਕੇ ਗਏ ਆ, ਤੁਸੀਂ ਆਪਣਾ ਹਨੂਮਾਨ ਚਾਲੀਸਾ ਸੁੱਟ ਕੇ ਗਏ, ਹੋਰ ਬਹੁਤ ਸਾਰੇ ਧਾਰਮਿਕ ਗ੍ਰੰਥ ਸੁੱਟ ਕੇ ਗਏ ਆ। ਮੈਂ ਕਹਿੰਦਾ ਤੁਹਾਡੇ ਹੱਥ ਟੁੱਟ ਜਾਣੇ ਚਾਹੀਦੇ, ਤੁਹਾਨੂੰ ਸ਼ਰਮ 'ਚ ਮਰ ਜਾਣਾ ਚਾਹੀਦਾ, ਠੀਕ ਹੈ। ਦੂਜਾ ਸਿੱਖਾਂ ਨੂੰ ਮੈਂ ਗੱਲ ਕਹਿੰਦਾ, ਬਗੈਰਤੋ ਦਹਾਂ ਪਾਤਸ਼ਾਹੀਆਂ ਵਾਸਤੇ ਉਦਾਂ ਕਹਿੰਦੇ ਅਸੀਂ ਮਰ ਜਾਣਾ, ਅਸੀਂ ਲੜ ਜਾਣਾ, ਤੇ ਤੁਸੀਂ ਜਦੋਂ ਫੋਟੋਆਂ ਸੁੱਟ ਕੇ ਜਾਂਦੇ ਤੁਹਾਨੂੰ ਉਦੋਂ ਸ਼ਰਮ ਨਹੀਂ ਆਉਂਦੀ? ਤੇ ਦਸਵੇਂ ਪਾਤਸ਼ਾਹ ਮਹਾਰਾਜ ਦੀ ਏਡੀ ਵੱਡੀ ਕੁਰਬਾਨੀ ਹੈ, ਸ਼ਹੀਦੀਆਂ ਦੇ ਦਿਨ ਚੱਲਦੇ ਪਏ ਆ, ਤੇ ਜਦੋਂ ਇੱਥੇ ਤੁਸੀਂ ਫੋਟੋਆਂ ਸੁੱਟ ਕੇ ਜਾਂਦੇ ਆ, ਉਹਨਾਂ ਤੇ ਡੁੱਬ ਕੇ ਮਰ ਜਾਣਾ ਚਾਹੀਦਾ। ਮੈਂ ਇੱਕ ਗੱਲ ਕਹਿਣਾ, ਜਿਹੜਾ ਸਿੱਖ ਇਦਾਂ ਦਾ ਕੰਮ ਕਰਦਾ ਮੌਕੇ ਤੇ ਉਹ ਬੰਦੇ ਨੂੰ ਬਣਦੀ ਸਜ਼ਾ ਜ਼ਰੂਰ ਅਸੀਂ ਦੇਵਾਂਗੇ। ਤੇ ਮੈਂ ਹਿੰਦੂ ਭਰਾਵਾਂ ਨੂੰ ਇੱਕ ਗੱਲ ਕਹਿਣਾ, ਤੁਸੀਂ ਆਪਣੇ ਜਿਹੜੇ ਧਾਰਮਿਕ ਤੁਹਾਡੇ ਜਿਹੜੇ ਗ੍ਰੰਥ ਆ, ਕਮ ਸੇ ਕਮ ਉਹਨਾਂ ਦਾ ਸਤਿਕਾਰ ਤੇ ਮੁੱਖ ਰੱਖੋ।
ਕੁੱਤਿਆਂ ਨੇ ਗੰਦ ਤੱਕ ਕੀਤਾ ਪਿਆ, ਕੀੜੇ ਪਏ ਪਏ, ਇਹਨਾਂ ਦਾ ਗਰਮ ਹੋਣਾ ਸੁਭਾਵਿਕ ਹੈ, ਗਰਮ ਜ਼ਰੂਰ ਲੱਗਦੇ ਆ, ਪਰ ਕੋਈ ਵੀ ਇੱਥੇ ਆਊਗਾ ਨਾ ਜਿਹੜਾ ਰੱਬ ਨੂੰ ਮੰਨਦਾ ਵੀ ਨਹੀਂ ਹੋਊਗਾ, ਉਹਦੇ ਵੀ ਦਿਲ 'ਚ ਜ਼ਰੂਰ ਆਊਗਾ ਕਿ ਜਿਹੜਾ ਇਹ ਕੀ ਬਣ ਰਿਹਾ ਸਾਡੇ ਲੋਕੀ, ਇਹ ਪੂਜਣ ਦਾ ਕੀ ਫਾਇਦਾ ਤੁਹਾਨੂੰ, ਇਹ ਰੱਬ ਨੂੰ।
ਮੰਦਰਾਂ ਮੰਦਰਾਂ ਦੇ ਵਿੱਚ ਆਰਤੀਆਂ ਆਰਤੀ ਕਰਨ ਦਾ ਕੀ ਫਾਇਦਾ? ਸਮਝਦੇ ਗੱਲ ਨੂੰ? ਇਹ ਗੱਲ ਮੇਰੀ ਬਹੁਤ ਕੌੜੀ ਆ, ਕਿਉਂਕਿ ਹਿੰਦੂ ਭਰਾਵਾਂ ਨੂੰ ਲੜਨੀ ਵੀ ਆ, ਹਨਾ।
ਬਿਲਕੁਲ ਸਹੀ ਹੈ। ਸੱਚ ਕੋੜਾ ਹੁੰਦਾ, ਸੱਚ ਕੋੜਾ ਹੈ।
ਨਹੀਂ, ਮੰਦਰਾਂ ਦੇ ਵਿੱਚ ਮੰਨ ਲਓ ਜੇ ਅਸੀਂ ਬੰਦਾ ਵੇਖਦੇ ਟੇਢੀ ਅੱਖ ਨਾਲ, ਜੇ ਮਾੜੇ ਕੱਪੜੇ ਪਾਏ, ਉਹਨੂੰ ਅਗਾੜੀ ਨਹੀਂ ਆਉਣ ਦਿੰਦੇ। ਅਸੀਂ ਕਹਿੰਦੇ ਆ ਫਲਾਨਾ ਸ਼ੂਦਰਾ, ਢਿੰਗੜਾ ਸ਼ੂਦਰਾ, ਇਹ ਨਹੀਂ ਅਗਾੜੀ ਆਉਣਾ ਚਾਹੀਦਾ। ਤੇ ਇੱਥੇ ਸ਼ੂਦਰਾ ਸ਼ੂਦਰਾ ਵਾਲੀ ਗੱਲ ਕਿੱਥੇ ਰਹਿ ਜਾਂਦੀ, ਦੱਸੋ ਮੈਨੂੰ? ਨਾ ਇੱਥੇ ਉੱਚੇ ਵਾਲੀ ਨਾ ਨੀਵੇਂ ਵਾਲੀ ਗੱਲ ਰਹਿ ਜਾਂਦੀ। ਇੱਥੇ ਜਦੋਂ ਅਸੀਂ ਆਪਣੇ ਧਾਰਮਿਕ ਗ੍ਰੰਥਾਂ ਨੂੰ ਪੈਰਾਂ 'ਚ ਰੋਲਦੇ ਆ, ਦਣਾ ਜਣਾ ਖਣਾ ਬੰਦਾ ਆ ਕੇ ਗੰਦ ਕਰਦਾ ਪਿਆ ਉੱਤੇ। ਅਸੀਂ ਆਪਣੀ ਪ੍ਰਮੋਸ਼ਨ ਵਾਸਤੇ ਆਪਣੇ ਗੁਰੂਆਂ ਨੂੰ ਪ੍ਰਮੋਸ਼ਨ ਦਾ ਆਧਾਰ ਨਾ ਬਣਾਈਏ, ਠੀਕ ਹੈ ਜੀ।
ਬਿਲਕੁਲ ਸਹੀ ਹੈ।
ਭਾਵੇਂ ਕਿ ਉਹ ਦਸਵੇਂ ਪਾਤਸ਼ਾਹ ਦੀ ਫੋਟੋ ਹੋਵੇ ਤੇ ਭਾਵੇਂ ਉਹ ਭਗਵਾਨ ਕ੍ਰਿਸ਼ਨ ਦੀ ਹੋਵੇ, ਭਗਵਾਨ ਰਾਮ ਦੀ ਹੋਵੇ, ਭਾਵੇਂ ਉਹ ਹਨੂਮਾਨ ਜੀ ਦੀ ਹੋਵੇ, ਭਾਵੇਂ ਉਹ ਕਿਸੇ ਵੀ ਰਾਜੇ, ਹਿੰਦੂ ਰਾਜੇ ਦੀ ਹੋਵੇ, ਉਹਨਾਂ ਦਾ ਆਪਣਾ ਇੱਕ ਸਮਾਂ ਹੈ। ਉਹਨਾਂ ਸੱਚ ਦੇ ਸੱਚ ਦੇ ਰਾਹ ਤੇ ਤੁਰੇ ਹੋ, ਉਹਨਾਂ ਨੇ ਆਪਣਾ ਆਪਣਾ ਆਪ ਭੇਟ ਕੀਤਾ, ਉਹ ਆਪਣੇ ਰੱਬ ਦੇ ਹੁਕਮ ਚੱਲਦੇ ਆ, ਉਹ ਸਾਰਾ ਕੁਝ ਤਿਆਗ ਕੇ ਤੁਰੇ ਆ।
ਬਾਬਾ ਜੀ, ਗੱਲ ਕਰ ਲਾਂ ਇੱਥੇ ਤੁਹਾਨੂੰ ਮੈਂ, ਕੁਛ ਸਮਾਂ ਹੋਇਆ ਹਜੇ, ਡੇਢ ਜਾਂ ਦੋ ਮਹੀਨੇ ਹੋਏ ਹੋਣਗੇ, ਰਈਏ ਤੋਂ ਸਮਾਜ ਸੇਵੀ ਆ ਰਜਿੰਦਰ ਰਿਖੀ, ਪੱਤਰਕਾਰ ਵੀ ਆ, ਠੀਕ ਹੈ ਜੀ।
ਅੱਛਾ ਜੀ,
ਉਹ ਆਪਣੀ ਟੀਮ ਦੇ ਨਾਲ ਨਿੱਕੇ ਨਿੱਕੇ ਬੱਚਿਆਂ ਦੇ ਨਾਲ ਆਏ ਇੱਥੇ, ਠੀਕ ਹੈ ਜੀ, ਤੇ ਫੋਟੋਆਂ ਚੁੱਕ ਕੇ ਉਦੋਂ ਵੀ ਲੋਕਾਂ ਨੂੰ ਵਿਖਾਈਆਂ, ਗੁਰੂ ਨਾਨਕ ਦੇਵ ਜੀ ਦੀ ਫੋਟੋ ਉੱਤੇ ਕੀੜੇ ਪਏ, ਠੀਕ ਹੈ ਜੀ, ਇਹ ਸਾਰੇ ਭਗਵਾਨਾਂ ਦੀਆਂ ਫੋਟੋਆਂ ਉਹ ਲੋਕਾਂ ਨੂੰ ਅਪੀਲ ਕਰਕੇ ਗਏ ਨਾ ਕਰੋ।
ਅੱਛਾ ਜੀ। ਹੂੰ
ਪਰ ਮੈਂ ਆਹ ਚੀਜ਼ ਤੇ ਹੈਰਾਨ ਹੁੰਨਾ, ਡੇਢ ਦੋ ਮਹੀਨੇ ਤੋਂ ਬਾਅਦ ਫੇਰ ਉਹੀ ਹਾਲ ਆ, ਲੋਕ ਟਲਦੇ ਹੀ ਨਹੀਂ।
ਮੈਂ ਨਾ ਇੱਕ ਪੰਜਾਬ ਪੁਲਿਸ ਵਾਲਿਆਂ ਨੂੰ ਵੀ ਬੇਨਤੀ ਕਰਦਾ।
ਸਰਕਾਰ, ਇੱਕ ਸਵਾਲ ਮੇਰਾ, ਸਰਕਾਰ ਵੱਲੋਂ ਕੋਈ ਨਾ ਕੋਈ ਕਾਨੂੰਨ ਇਦਾਂ ਦਾ ਚਾਹੀਦਾ, ਹੁਣ ਸਖਤੀ ਥੋੜੀ ਜਿਹੀ ਚਾਹੀਦੀ ਹੈ।
ਹਾਂਜੀ। ਭਗਵੰਤ ਮਾਨ ਜੀ, ਆਪਾਂ ਸਾਰੇ ਕੰਮ ਆਪਾਂ ਕਰੀ ਜਾਂਦੇ ਆ, ਉਦਾਂ ਕਹਿੰਦੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਉਹਦੇ ਲੋਕ ਕੋਹੜੇ ਹੋ ਕੇ ਮਰ ਨਹੀਂ ਡਏ। ਜਿਹੜਾ ਨਸ਼ਾ ਕਰਦਾ, ਮੈਂ ਕਰਾਂ, ਕੋਈ ਵੀ ਕਰੇ, ਜਿਹੜਾ ਕਰਦਾ ਉਹ ਤੇ ਨਸ਼ਿਆਂ ਦੇ ਕਾਰਨ ਮਰਦਾ ਹੀ ਪਿਆ। ਆਪਣੇ ਕੋਲ ਸਾਹ ਲੈਣ ਵਾਸਤੇ ਵੀ ਪੈਸਾ ਨਹੀਂ ਹੈਗਾ, ਨਾ ਸਾਡੇ ਕੋਲ ਤਾਜ਼ੀ ਆਕਸੀਜਨ ਆ, ਨਾ ਸਾਡੇ ਕੋਲ ਚੰਗਾ ਖਾਣ ਨੂੰ, ਨਾ ਸਾਡੇ ਕੋਲ ਚੰਗਾ ਪਹਿਨਣ ਨੂੰ ਰਹਿ ਗਿਆ। ਠੀਕ ਆ। ਆ ਪਾਣੀ ਦੀ ਗੱਲ ਕੀਤੀ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਧਰਤੀ ਵੀ ਗੰਦੀ ਕਰ ਲਈ, ਉਹਦੇ ਪਾਣੀ ਵੀ ਗੰਦਾ ਕਰ ਲਿਆ ਜੇ, ਦੱਸੋ ਮੈਨੂੰ, ਤੇ ਜਵਾਨੀ ਵੀ ਗੰਦੀ ਕਰ ਲਈ ਜੇ, ਤੇ ਸਰਕਾਰ ਕਾਹਦੀ ਹੋਈ? ਆਪਾਂ ਉਦਾਂ ਯਕਦਮ ਹੀ ਹਰ ਇੱਕ ਦੇ ਐਕਸ਼ਨ ਲੈ ਲੈਂਦੇ ਆ। ਫਲਾਣੇ ਨੇ ਅਸਲਾ ਫੜ ਕੇ ਫੋਟੋ ਪਾਈ ਜੀ, ਚੱਕ ਦਿਓ ਇਹਨੂੰ ਅੰਦਰ। ਜਾਂ ਕਿਸੇ ਨੇ ਕੋਈ ਅਹ, ਕਿਸੇ ਆਧਾਰ ਦੇ ਉੱਤੇ ਕੋਈ ਟੂ ਪੁਆਇੰਟ ਗੱਲ ਕਰ ਦਿੱਤੀ, ਉਹਨੂੰ ਚੁੱਕ ਕੇ ਅੰਦਰ ਕਰ ਦਿੱਤਾ ਜੀ, ਇਹ ਸਰਕਾਰਾਂ ਦੇ ਵਿਰੁੱਧ ਬੋਲਦਾ। ਆਹ ਹੁਣ ਸਰਕਾਰ ਦਾ ਕੰਮ ਹੈ, ਸਾਡਾ ਕੰਮ ਨਹੀਂ ਹੈਗਾ। ਇਹ ਤੁਹਾਨੂੰ ਲਾਈਵ 'ਚ ਜ਼ਰੂਰ ਵਿਖਾਉਣਗੇ। ਇਹ ਸਾਰਾ ਕੰਮ ਸਰਕਾਰ ਦਾ ਬਣਦਾ। ਜਿਹੜੇ ਜੰਗਲਾਤ ਮਹਿਕਮੇ ਵਾਲੇ ਆ, ਉਹ ਛਿੱਕੂ ਫੜਦੇ ਉੱਥੇ, ਉਹਨਾਂ ਦਾ ਕੰਮ ਆ ਇੱਥੇ ਬੰਦੇ ਲਾਉਣ ਆਪਣੇ, ਜਿਹੜੇ ਜੰਗਲਾਂ ਦੇ ਵਿੱਚ ਐਂਟਰੀ ਕਰਨੀ ਪੈਂਦੀ, ਇੱਥੇ ਵੀ ਲਾਉਣ ਵੀ ਬੰਦਾ ਜਿਹੜਾ ਅੰਦਰ ਜਾਂਦਾ ਪਤਾ ਹੋਣਾ ਚਾਹੀਦਾ ਵੀ ਕਿਹੜੇ ਕੰਮ ਵਾਸਤੇ ਜਾਂਦਾ ਪਿਆ। ਜਿਹੜੇ ਭਰਾ ਇੱਥੇ ਆ ਕੇ ਹਮਨ ਹੁਮਨ ਕਰਦੇ, ਉਹਨਾਂ ਨੂੰ ਵੀ ਇੱਕ ਗੱਲ ਕਹਿਣਾ ਵਾ, ਮੰਦਿਰ ਬਣੇ ਆ, ਮੰਦਿਰ ਇਸੇ ਕੰਮ ਨੂੰ ਬਣੇ ਆ। ਜਿਹੜੇ ਦਰਿਆ ਹੁੰਦੇ ਆ ਨਾ, ਦਰਿਆ ਦਰਿਆ ਹੁੰਦੀ ਰਮਣੀਕ ਧਰਤੀ, ਇਹਦੇ ਲਾਗੇ ਲਾਗੇ ਸ਼ਾਂਤੀ ਹੁੰਦੀ ਆ ਤੇ ਰਿਸ਼ੀ ਮੁਨੀ ਭਗਤੀ ਕਰਨ ਵਾਸਤੇ ਇੱਥੇ ਆਉਂਦੇ ਆ। ਜਿਹੜੇ ਸਿੱਖ ਵੀ ਜਿਹੜੇ ਰੱਬ ਨੂੰ ਪਾਉਣ ਵਾਸਤੇ ਆਪਣੇ ਘਰਾਂ ਨੂੰ ਤਿਆਗ ਕੇ ਨਾ, ਉਹ ਰਮਣੀਕ ਜਗ੍ਹਾ ਵੇਖ ਕੇ ਔਰ ਉਹ ਪਾਣੀ ਦੇ ਲਾਗੇ ਬਹਿ ਕੇ ਚੌਂਕੜਾ ਮਾਰ ਕੇ ਰੱਬ ਦੀ ਆਰਾਧਨਾ ਕਰਦੇ ਆ। ਮੂਰਖੋ, ਆ ਗੰਦ ਨਹੀਂ ਪਾਉਂਦੇ, ਠੀਕ ਆ। ਇਹ ਕਰਕੇ ਜੰਗਲਾਤ ਮਹਿਕਮੇ ਵਾਲਿਆਂ ਨੂੰ ਵੀ ਕਹਿੰਦੇ ਆ, ਢਿੱਡ ਨਾ ਵਧਾਓ, ਕੰਮ ਕਰੋ। ਮੈਂ ਨਹੀਂ ਕਹਿੰਦਾ ਤਾਰਾਂ ਲਾ ਦਿਓ, ਕਮ ਸੇ ਕਮ ਇੱਥੇ ਤੁਸੀਂ ਆਹ ਵਾਤਾਵਰਨ ਸਾਫ਼ ਰੱਖੋ, ਤਾਂ ਸਾਡਾ ਬਿਆਸ ਏਰੀਆ ਜਿਹੜਾ ਇਹਦੇ ਸਾਫ਼ ਚਾਹੀਦਾ ਚਾਹੀਦਾ, ਠੀਕ ਆ ਨਾ। ਜੇ ਨਹੀਂ ਤੇ ਭਗਵੰਤ ਮਾਨ ਜੀ ਇੱਕ ਵਾਰੀ ਸਾਨੂੰ ਫਿਰ ਇਜਾਜ਼ਤ ਦੇ ਦਿਓ ਮਾੜੀ ਜੀ, ਬਹੁਤੀ ਨਹੀਂ ਮੰਗਦੇ ਇਹ, ਸਾਨੂੰ ਮਹੀਨਾ ਇੱਕ ਦੇ ਦਿਓ। ਆਹ ਤੁਹਾਨੂੰ ਇੱਕ ਹੀ ਫੋਟੋ ਨਜ਼ਰ ਆ ਗਈ ਨਾ ਇੱਥੇ, ਤੇ ਫੇਰ ਮੈਨੂੰ ਕਹਿ ਦਿਓ ਵੀ ਫੋਟੋ ਨਜ਼ਰ ਆਈ ਆ। ਫੋਟੋ ਕਿਸੇ ਵੀ ਧਰਮ ਦੀ ਹੋਵੇ, ਭਾਵੇਂ ਉਹ ਹਿੰਦੂ ਧਰਮ ਦੀ ਹੋਵੇ, ਭਾਵੇਂ ਸਿੱਖ ਧਰਮ ਦੀ ਹੋਵੇ, ਭਾਵੇਂ ਈਸਾਈ ਦੀ ਹੋਵੇ, ਭਾਵੇਂ ਉਹ ਮੁਸਲਮਾਨ ਦੀ ਹੋਵੇ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਤੇ ਜਦੋਂ ਗੱਲ ਆਊਗੀ ਸਾਡੇ ਧਰਮਾਂ ਦੀ, ਉੱਥੇ ਹੀ ਤੁਹਾਨੂੰ ਖੜੇ ਮਿਲਾਂਗੇ। ਮੈਂ ਅਜੇ ਵੀ ਕਹਿੰਦਾ, ਧਰਮਾਂ ਦੀਆਂ ਧਰਮ ਦੇ ਨਾਂ ਤੇ ਦੁਕਾਨਾਂ ਚਲਾਉਣ ਵਾਲਿਓ, ਦੁਕਾਨਾਂ ਚਲਾਉਣ ਦੇ ਨਾਂ ਦੇ ਨਾਲ ਨਾਲ ਇਸ ਚੀਜ਼ ਦਾ ਵੀ ਖਿਆਲ ਰੱਖੋ ਤੇ ਜਿਨ੍ਹਾਂ ਦੇ ਨਾਂ ਤੇ ਅਸੀਂ ਦੁਕਾਨਾਂ ਚਲਾ ਰਹੇ ਆ ਤੇ ਜਿਨ੍ਹਾਂ ਦੀਆਂ ਫੋਟੋਆਂ ਛਾਪ ਕੇ ਅਸੀਂ ਪ੍ਰਮੋਸ਼ਨਾਂ ਕਰਦੇ ਪਏ ਆ, ਉਹ ਹਾਂ ਪੈਸਾ ਉਹ ਪ੍ਰਮੋਸ਼ਨ ਕਰਦੇ, ਆਪਣਾ ਵਿਊਸ਼ਿਪ ਬਣਾਉਂਦੇ ਆ।
ਪੈਸਾ ਕਮਾ ਰਹੇ ਆ। ਦੁਕਾਨ ਤੇ ਦੁਕਾਨਾਂ ਵਾਲੇ ਵੇਚਣ ਨੂੰ ਪੈਸਾ ਕਮਾ ਰਹੇ ਪੋਸਟਰ।
ਹਾਂ,
ਠੀਕ ਹੈ ਜੀ।
ਆਹ ਵੇਖੋ ਹਨੂਮਾਨ ਜੀ ਦਾ ਉਹ ਜਿਹੜਾ ਝੰਡਾ, ਜਿਹੜੇ ਆਪਣੇ ਭਰਾ ਸ਼ਿਵ ਸੈਨਾ ਵਾਲੇ ਕਹਿੰਦੇ ਨਾ ਵੀ ਅਸੀਂ ਅਸੀਂ ਕੋਈ ਕਹਿੰਦੇ ਸ਼ਿ- ਅਸੀਂ ਬਜਰੰਗ ਦਲ ਵਾਲੇ ਆ, ਕੋਈ ਕਹਿੰਦਾ ਸ਼ਿਵ ਸੈਨਾ ਵਾਲੇ ਆ, ਕੋਈ ਕੋਈ ਆ, ਕੋਈ ਕੋਈ ਆ, ਤੇ ਆਪਣੀ ਆ। ਹੁਣ ਉਹ ਵੇਖੋ ਉੱਥੇ ਉਹਨਾਂ ਦੀ ਅਣਖ ਨਹੀਂ ਜਾਗਦੀ। ਉਹ ਤੁਹਾਡੇ ਤਿੰਨ ਚਾਰ ਗੰਜੇ ਜਿਹੇ ਲੁਧਿਆਣੇ ਉੱਥੇ ਬੋਲਦੇ ਆ, ਉਹ ਲਿਆਓ ਕਿਸੇ ਦਿਨ ਉਹਨਾਂ ਭੈਣ ਦੇ ਵੀਰਾਂ ਨੂੰ ਸਾਰਿਆਂ ਨੂੰ ਡਾਓ ਇੱਥੇ ਇਕੱਠੇ ਕਰਕੇ ਤੇ ਅੱਗ ਲਾਉਣ ਸਾਰੀਆਂ ਲੀਡਰਾਂ ਨੂੰ ਜੋ ਵੀ ਹੈਗਾ।
ਉੱਥੇ ਘਰਾਂ 'ਚ ਬਹਿ ਕੇ ਬਾਲਟੀਆਂ ਨੂੰ ਠੁੱਡ ਮਾਰੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਮੈਂ ਕਹਿੰਦਾ ਕਮ ਸੇ ਕਮ, ਮੈਂ ਨਹੀਂ ਕਹਿੰਦਾ ਤੁਸੀਂ ਸਿੱਖ ਧਰਮ ਦਾ ਕੋਈ ਚੀਜ਼ ਨੂੰ ਹੱਥ ਲਾਓ, ਜਿੱਥੇ ਪਈ ਹੈ ਸਾਨੂੰ ਫੋਨ ਕਰੋ, ਅਸੀਂ ਆਪ ਆਵਾਂਗੇ, ਉਹਦਾ ਉਹਦੀ ਆਪ ਬੰਦੇ ਬੰਦਾ ਲੱਭਾਂਗੇ, ਬੰਦਾ ਕਿਹੜਾ ਬੰਦਾ ਇੱਥੇ ਆਹ ਕੰਮ ਕਰਕੇ ਗਿਆ। ਮੈਂ ਕਹਿੰਦਾ ਸਰਕਾਰ ਨੂੰ ਚਾਹੀਦਾ, ਜੇ ਨਹੀਂ ਕਿ ਸਰਕਾਰ ਚਾਹੁੰਦੀ ਕੁਛ ਕਰਨਾ ਤੇ ਸਾਨੂੰ ਟਾਈਮ ਦੇਣ ਮਹੀਨੇ ਖੰਡ ਦਾ, ਵੇਖੋ ਫਿਰ ਅਸੀਂ ਆਪਣੇ ਤਰੀਕੇ ਦੇ ਨਾਲ ਇਹਨੂੰ ਸੈੱਟ ਕਰਾਂਗੇ, ਠੀਕ ਆ। ਫਿਰ ਇੱਥੇ ਹੀ ਆਪਣਾ ਇਹੋ ਜਿਹਾ ਪ੍ਰੋਜੈਕਟ ਕਰਾਂਗੇ ਵੀ ਕਿਹੜਾ ਬੰਦਾ ਕੀ ਕਰਦਾ ਪਿਆ ਸਾਨੂੰ ਪਤਾ ਹੋਊਗਾ, ਠੀਕ ਆ। ਕਿਉਂਕਿ ਅਸੀਂ ਚਾਹੁੰਦੇ ਆ ਇਹ ਆਪਣੇ ਕੋਲ ਆ ਇਤਿਹਾਸਕ ਦਰਿਆ ਵਾ, ਇਹ ਕੋਈ ਐਵੇਂ ਲੰਡੀ ਬੁੱਚੀ ਥੋੜਾ ਵਾ।
ਐਵੇਂ ਜੀ ਬਹੁਤ ਵੱਡੀ ਚੀਜ਼ ਹੁੰਦੀ ਦਰਿਆ ਇੱਕ।
ਕਿੱਥੇ ਜੱਸਾ ਸਿੰਘ ਆਹਲੂਵਾਲੀਆ ਉਹ ਅਬਦਾਲੀ ਨੂੰ ਵਗਾਰਦਾ ਪਿਆ ਵੀ ਇੱਧਰ ਆ, ਤੈਨੂੰ ਵੇਖੀਏ ਤੂੰ ਵੱਡਾ ਭਲਵਾਨ। ਚੌ ਕਿੱਥੇ ਚੌਂਹਠ ਫੁੱਟ ਵੱਜੇ ਆ, ਕਿਤੇ ਛੱਤੀ ਛੱਤੀ ਫੁੱਟ ਵੱਜੇ ਜੱਸਾ ਸਿੰਘ ਰਾਮਗੜੀਏ ਦੇ, ਚੌਂਹਠ ਫੁੱਟ ਆਪਣੇ ਜੱਸਾ ਸਿੰਘ ਆਹਲੂਵਾਲੀਆ ਸੁਲਤਾਨ ਕੌਮ ਦੇ ਵੱਜੇ। ਉਹ ਅਬਦਾਲੀ ਨੂੰ ਕਹਿੰਦੇ ਇੱਧਰ ਆ, ਆਇਆ ਚੜ ਕੇ ਤੈਨੂੰ ਜਾਣ ਨਹੀਂ ਦਿੰਦੇ ਸੁੱਕਾ। ਤੂੰ ਕੀ ਸੋਚਿਆ ਸਿੱਖਾਂ ਨੂੰ ਮੁਕਾ ਲਿਆ ਇੱਕ ਦਿਨ ਚ ਪੈਂਤੀ ਹਜ਼ਾਰ ਮਾਰ ਕੇ? ਇਹ ਨਹੀਂ ਮੁੱਕਣੇ। ਇਹ ਇਤਿਹਾਸਕ ਦਰਿਆ ਵਾ। ਉਦੋਂ ਹਿੰਦੂ ਵੀ ਸਾਡੇ ਨਾਲ ਹੀ, ਹਿੰਦੂਆਂ ਨੇ ਵੀ ਨਾਲ ਸਾਡੇ ਅਯੁੱਧਿਆ ਪ੍ਰਸਾਦ ਵਰਗੇ, ਕਿੱਥੇ ਉਹ ਆਪਣਾ ਜਿਹੜੇ ਪਾਕ ਆਪਣਾ ਕਾਬਲਸਤਾਨ ਵਰਗੇ ਇਹੋ ਜਿਹੇ ਸਥਾਨਾਂ ਦੇ ਉੱਤੇ ਜਰਨੈਲ ਬਣ ਕੇ ਖੜੇ ਰਹੇ। ਕਿਹੜੀ ਜੰਗ ਆ ਜਿਹੜੀ ਸਿੱਖਾਂ ਦੇ ਨਾਲ ਰਲ ਕੇ ਨਹੀਂ ਲੜੀ, ਤੇ ਕਿਹੜਾ ਜਰਨੈਲ ਆ ਜਿਹੜਾ ਹਿੰਦੂਆਂ ਦੇ ਵਿੱਚੋਂ ਨਹੀਂ ਪੈਦਾ ਹੋਇਆ? ਲੇਕਿਨ ਹਿੰਦੂ ਵੀ ਆਪਣੀ ਤਾਕਤ ਨੂੰ ਭੁੱਲਦੇ ਜਾ ਰਹੇ ਆ ਤੇ ਸਾਡੇ ਸਿੱਖ ਵੀ ਭੁੱਲਦੇ ਜਾ ਰਹੇ ਆ। ਅਸਲ ਵਿੱਚ ਨਾ ਪਹਿਲਾਂ ਜਿਹੜੇ ਹਿੰਦੂਆਂ ਦੇ ਘਰ 'ਚ ਪਹਿਲਾ ਮੁੰਡਾ ਪੈਦਾ ਹੁੰਦਾ ਸੀ ਨਾ, ਜਿਹੜਾ ਜਿਹਨੂੰ ਆਪਾਂ ਭਚੰਗੀ ਕਹਿੰਦੇ ਆ, ਜਿਹੜਾ ਪਹਿਲਾ ਮੁੰਡਾ ਪੈਦਾ ਹੁੰਦਾ ਸੀ ਉਹਨੂੰ ਖਾਲਸਾ ਫੌਜ 'ਚ ਭਰਤੀ ਕੀਤਾ ਜਾਂਦਾ ਸੀ। ਸਮਝ ਲੈ ਗੱਲ? ਕਿਉਂਕਿ ਇਸ ਭਾਰਤ ਨੂੰ ਬਚਾਉਣ ਵਾਸਤੇ ਇੱਕ ਫੌਜ ਦੀ ਲੋੜ ਸੀ। ਅੱਜ ਫੌਜ ਦੀ ਲੋੜ ਨਹੀਂ ਆ, ਅੱਜ ਚਾਪਲੂਸਾਂ ਦੀ ਲੋੜ ਆ। ਅੱਜ ਅਸੀਂ ਹਮ ਦੋ ਹਮਾਰੇ ਦੋ, ਇੱਕ ਕੁੜੀ ਇੱਕ ਮੁੰਡਾ, ਆਪੋ ਆਪਣੇ ਟਾਈਮ ਟਾਈਮ ਟਪਾ ਟਪਾ ਰਿਹਾ ਲੋਕ। ਉਦੋਂ ਕੀ ਸੀ ਜਿਹੜੀ ਆਰਮੀਆਂ ਉਰਮੀਆਂ, ਇਹ ਨਹੀਂ ਕੋਈ ਵੀ ਹੈਗਾ, ਨਾ ਪੰਜਾਬ ਪੁਲਿਸ, ਨਾ ਆਰਮੀ, ਨਾ ਦੂਜਾ ਤੀਜਾ ਨਾ ਚੌਥਾ। ਉਦੋਂ ਹੀ ਖਾਨ ਬਹਾਦਰ ਜ਼ਕਰੀਆ ਹੋਣੀ, ਉਦੋਂ ਹੀ ਔਰੰਗਜ਼ੇਬ ਵਜੀਦ ਖਾਨ ਵਰਗੇ, ਅਬਦਾਲੀ ਵਰਗੇ, ਨਾਦਰ ਵਰਗੇ, ਜ਼ਕਰੀਆ ਖਾਨ ਵਰਗੇ, ਉਹਨਾਂ ਲੋਕਾਂ ਦਾ ਸਾਹਮਣਾ ਕਰਨ ਵਾਸਤੇ ਹਿੰਦੂ ਭਰਾ ਆਪਣਾ ਵੱਡਾ ਪੁੱਤ ਜਿਹੜਾ ਸੀ ਉਹ ਖਾਲਸਾ ਪੰਥ ਨੂੰ ਦਿੰਦੇ ਸੀ ਵੀ ਇਹਨੂੰ ਸਿੰਘ ਸਜਾਓ, ਇਹਨੂੰ ਜਰਨੈਲ ਬਣਾਓ, ਫੌਜੀ ਬਣਾਓ ਤੇ ਜੰਗ ਦੇ ਵਿੱਚ ਲੜੇ ਜਾ ਕੇ ਉੱਥੇ ਆਪਣਾ ਆਪ ਭੇਟ ਕਰ ਦੇਵੇ, ਕਿਸੇ ਦੇ ਅਗਾੜੀ ਝੁਕੇ ਨਾ। ਅੱਜ ਕਿਹੜਾ ਹਿੰਦੂ ਜਿਹੜਾ ਆਪਣਾ ਪੁੱਤ ਦੇ ਰਿਹਾ ਵੀ ਲਓ ਜੀ ਖਾਲਸਾ ਜੀ ਵਧਾਓ? ਨਹੀਂ ਨਾ ਦੇ ਰਿਹਾ। ਤੇ ਅੱਜ ਸਿੱਖ ਵੀ ਕਿਹੜਾ ਵਾ ਜਿਹੜਾ ਕਹਿੰਦਾ ਵੀ ਮੈਂ ਮਰਨ ਵਾਸਤੇ ਤਿਆਰ ਆ? ਉਹ ਫੌਜੀ ਟਾਵਰ ਤੇ ਬੈਠਾ, ਕਿੰਨਾ ਲੰਮਾ ਸਮਾਂ ਚੱਲਿਆ, ਕੋਈ ਬਗੈਰਤ ਉੱਠਿਆ ਉਹਦੇ ਨਾਲ ਖੜਨ ਵਾਸਤੇ? ਬੜੇ ਬੜੇ ਲੀਡਰ ਗਏ, ਫੋਟੋ ਖਿਚਾ ਕੇ ਆ ਗਏ, ਕਿਸੇ ਬੰਦੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ। ਕਿ ਇੱਕ ਮੈਂ ਇੱਕ ਗੱਲ ਕਹਿ ਦਿੰਦਾ, ਭਗਵੰਤ ਮਾਨ ਇੱਕ ਵਾਰੀ ਐਲਾਨ ਕਰ ਦੇਵੇ ਵੀ ਭਾਈ ਗੀਤਾ ਦਾ, ਗੁਰੂ ਗ੍ਰੰਥ ਸਾਹਿਬ ਦਾ, ਕੁਰਾਨ ਦਾ, ਬਾਈਬਲ ਦਾ, ਜੇ ਕਿਸੇ ਨੇ ਕੋਈ ਵੀ ਇਦਾਂ ਦਾ ਕੰਮ ਕੀਤਾ ਬੇਅਦਬੀ ਵਾਲਾ, ਬਾਈ ਮੌਕੇ ਤੇ ਹੱਥ ਵੱਢੇ ਜਾਣਗੇ। ਤੇ ਮੈਂ ਲਿਖ ਕੇ ਦੇਣ ਨੂੰ ਤਿਆਰ ਆ, ਇੱਕ ਮਹੀਨੇ ਦੇ ਵਿੱਚ ਸਫਾਈ ਹੋ ਜਾਊਗੀ, ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਬੇਅਦਬੀ ਨਹੀਂ ਹੋਊਗੀ। ਆਹ ਜਿਹੜੀਆਂ ਫੋਟੋਆਂ ਖਿਲਰੀਆਂ ਪਈਆਂ ਇੱਥੇ ਆਪਾਂ ਵੇਖਦੇ ਪਏ ਆ, ਇਹਦਾ ਇੱਕੋ ਹੀ ਇਲਾਜ ਆ। ਜੇ ਭਗਵੰਤ ਮਾਨ ਐਲਾਨ ਕਰਦੇ ਵੀ ਕੋਈ ਧਾਰਮਿਕ ਗ੍ਰੰਥ ਜਾਂ ਧਾਰਮਿਕ ਫੋਟੋ ਜਿਹੜੀ ਆ ਉਹ ਪੈਰਾਂ ਦੇ ਵਿੱਚ ਜਾਂ ਗੰਦ ਵਿੱਚ ਸੁੱਟਦਾ, ਉਹਨੂੰ ਛੇ ਮਹੀਨੇ ਦੀ ਸਜ਼ਾ ਵਾ ਤੇ ਪੰਜ ਲੱਖ ਰੁਪਈਆ ਜੁਰਮਾਨਾ ਮੈਂ ਲਿਖ ਕੇ ਦੇਣ ਨੂੰ ਤਿਆਰ ਆ। ਲੋਕਾਂ ਨੇ ਫੋਟੋਆਂ ਹੀ ਉਹ ਲਿਆਉਣੀਆਂ ਜਿਹੜੇ ਸਾਂਭ ਲੈਣੀਆਂ।
ਇਹਦਾ ਹੱਲ ਵੀ ਹੁੰਦਾ ਕਿਤੇ ਨਾ ਕਿਤੇ, ਉਹਦਾ ਸੰਸਕਾਰ ਕਰ ਦੇਣ ਫੋਟੋਆਂ ਦਾ। ਜੇ ਕੋਈ ਪੱਥਰ ਦੀ ਲਿਆਂਦੀ, ਮੰਨ ਲਓ ਹੋ ਗਏ ਦਸ ਵੀਹ ਸਾਲ, ਉਹਨੂੰ ਕਿਤੇ ਜਗ੍ਹਾ ਤੇ ਜਾ ਕੇ ਕਿਤੇ ਮਿੱਟੀ 'ਚ ਦੱਬ ਦਿਓ ਜਿੱਥੇ ਕਿਸੇ ਦਾ ਹੱਥ ਨਾ ਪਹੁੰਚੇ। ਇੱਥੇ ਗੰਦ 'ਚ ਸੁੱਟਣ ਵਾਲਾ ਤੇ ਕੋਈ ਰੀਜ਼ਨ ਬਣਦਾ ਹੀ ਨਹੀਂ। ਇਹ ਚੀਜ਼ ਤੁਸੀਂ ਪੁੰਨ ਕਮਾਉਂਦੇ ਕਮਾਉਂਦੇ ਪਾਪ ਵਾਲੇ ਪਾਸੇ ਜਾ ਰਹੇ ਜੇ।
ਤੁਸੀਂ ਵੇਖਿਆ
ਕੀ ਇਹ ਪਰਮਾਤਮਾ ਹਰ ਜਗ੍ਹਾ ਵਿਰਾਜਮਾਨ ਵੇਖਦਾ ਨਹੀਂ?
ਤੁਸੀਂ ਵੇ- ਉਹ ਫੋਨ ਸੁੱਟ ਲੈਂਦੇ ਇਹਦਾ। ਤੁਸੀਂ ਵੇਖਿਆ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਸਾਡੇ ਹਿੰਦੂ ਭਰਾ ਸੀ, ਜਦੋਂ ਆਰਤੀ ਆਰਤਾ ਕਰਦੇ, ਪੂਜਾ ਕਰਦੇ, ਉਹ ਜੰਗਲਾਂ ਦੇ ਵਿੱਚ ਬੈਠੇ ਸੀ। ਉੱਥੇ ਤੇ ਮੂਰਤੀਆਂ ਕਦੇ ਪੁਰਾਣੀਆਂ ਨਹੀਂ ਹੋਈਆਂ। ਉਹਨਾਂ ਨੇ ਮੂਰਤੀ ਪੂਜਨ ਕੀਤੇ, ਉਹਨਾਂ ਨੇ ਫੋਟੋਆਂ ਦੀ ਪੂਜਾ ਨਹੀਂ ਕੀਤੀ।
ਮੂਰਤੀ ਪੂਜਨ ਕਰਦੇ ਹੀ, ਸਥਾਪਿਤ ਕਰਕੇ ਕਰਦੇ ਹੀ ਤਰੀਕੇ ਨਾਲ।
ਸ਼ਿਵਲਿੰਗ ਦੀ ਪੂਜਾ ਹੁੰਦੀ ਹੈ ਨਾ, ਸਥਾਪਿਤ ਕਰਕੇ ਉਹ ਪੂਜਾ ਕਰਦੇ, ਆ ਫੋਟੋਆਂ ਫਾਟੋਆਂ ਵਾਲਾ ਕੰਮ ਨਹੀਂ ਕੀਤਾ।
ਬਾਬਾ ਜੀ, ਅੱਜ ਕੱਲ੍ਹ ਹੁੰਦਾ ਨਾ ਪੂਜਨ ਕਰਨ ਆਉਂਦੇ, ਵਿਸਰਜਨ ਵੀ ਕਰਨ ਆਉਂਦੇ, ਅਸੀਂ ਕਿਸੇ ਨੂੰ ਕਹਿੰਦੇ ਨਹੀਂ, ਹਰ ਇੱਕ ਦੀ ਸ਼ਰਧਾ, ਪਰ ਵਿਸਰਜਨ ਦਾ ਮਤਲਬ ਹੁੰਦਾ ਦਰਿਆ 'ਚ ਉਤਰ ਕੇ ਸਤਿਕਾਰ ਨਾਲ। ਇਹ ਤਾਂ ਦਰਿਆ ਤੋਂ ਉੱਥੇ ਭੁਆ ਕੇ ਮਾਰਦੇ ਆ, ਦਰਿਆ ਤੋਂ ਭੁਆ ਕੇ ਮਾਰਦੇ ਆ, ਮਤਲਬ ਭੁਆ ਕੇ ਚੀਜ਼ ਕੀ ਆ?
ਨਹੀਂ, ਇੱਕ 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 ਚੀਜ਼ ਮੈਨੂੰ ਦੱਸੋ, ਚਲੋ ਮੈਂ ਮੈਂ ਪਹਿਲਾਂ ਦੱਸ ਦਵਾਂ ਮੈਂ। ਅੱਛਾ, ਸਾਡਾ ਸਾਡਾ ਸਾਡੇ ਗੁਰੂ ਦੀ ਫੋ- ਤਸਵੀਰ ਹੋਵੇ, ਸਾਡੇ ਗੁਰੂ ਦੀ ਕੋਈ ਆਸਥਾ ਨਾਲ ਕਿਸੇ ਨੇ ਮੂਰਤੀ ਤਿਆਰ ਕੀਤੀ ਹੋਵੇ, ਤੇ ਮੈਂ ਉਹ ਪੁਲ ਤੋਂ ਸੁੱਟੂੰਗਾ? ਮੈਂ ਕਦੇ ਵੀ ਨਹੀਂ ਸੁੱਟੂੰਗਾ।
ਉਹੀ ਤੇ ਮੈਂ ਚੀਜ਼ ਕਹਿਣਾ,
ਮੈਂ ਉਹ ਮੂਰਤੀ ਨੂੰ ਆਪਣੇ ਦਿਲ ਨਾਲ ਲਾ ਕੇ ਰੱਖੂੰਗਾ, ਸਾਂਭ ਕੇ ਰੱਖੂੰਗਾ, ਆਪਣੇ ਘਰ ਰੱਖੂੰਗਾ।
ਕਹਿ ਦਈਏ ਫਿਰ ਲੋਕ ਠੇਠਰਾ, ਲੋਕ ਮਾਂ ਪਿਓ ਕੱਢ ਦਿੰਦੇ ਆ, ਗੁਰੂਆਂ ਨੂੰ ਕੌਣ ਯਾਦ ਰੱਖਣ ਡਿਆ, ਹਨੂਮਾਨ ਜੀ ਨੂੰ ਕੌਣ ਯਾਦ ਰੱਖਣ ਡਿਆ, ਕਹਿ ਸਕਦੇ
ਠੀਕ ਹੈ, ਬਿਲਕੁਲ ਠੇਠਰ। ਹਾਂਜੀ, ਆ ਜਾਓ। ਬਿਲਕੁਲ ਠੇਠਰਾ। ਮੈਂ ਤਾਂ ਕਹਿੰਦਾ ਜਿਹੜੀਆਂ ਮੂਰਤੀਆਂ ਆਪਾਂ ਪਾਣੀ 'ਚ ਸੁੱਟਦੇ ਆ, ਇਹ ਕੀ ਇਹ ਚੰਗਾ ਕੰਮ? ਮੇਰੇ ਹਿਸਾਬ ਨਾਲ ਤਾਂ ਚੰਗਾ ਕੰਮ ਕੋਈ ਨਹੀਂ। ਜਿਹੜੇ ਸਾਨੂੰ ਤਾਰ ਰਹੇ ਸੀ ਉਹਨਾਂ ਨੂੰ ਡੋਬਣ ਡਏ ਆ। ਜਿਹੜੇ ਸਾਨੂੰ ਤਾਰਦੇ ਪਏ ਆ, ਸਾਨੂੰ ਡੋਬਦਿਆਂ ਨੂੰ ਕੱਢਣ ਡਏ ਆ, ਅਸੀਂ ਉਹਨਾਂ ਨੂੰ ਪਾਣੀ ਸੁੱਟਣ ਡਏ ਆ। ਪਾਣੀ ਨੂੰ ਗੰਦਲਾ ਅਸੀਂ ਆਪ ਕਰਦੇ ਪਏ ਆ।
ਸੁੱਟ ਸੁੱਟ ਵੀ ਉੱਪਰੋਂ ਪੁੱਲ ਹੋ ਹਨਾ,
ਹਾਂ ਵੇਖੋ, ਓਦਾਂ ਮੰਦਿਰ ਦੇ ਵਿੱਚ ਸਾਡੀ ਜਿਹੜੀਆਂ ਮੂਰਤੀਆਂ ਉਹ ਸਿੱਧੀਆਂ ਵਾ, ਤੇ ਜਦੋਂ ਅਸੀਂ ਇੱਥੇ ਆਉਂਦੇ ਆ, ਅਸੀਂ ਉੱਤੋਂ ਸੁੱਟਦੇ ਆ, ਉਦੋਂ ਮੂਰਤੀ ਸਿੱਧੀ ਹੁੰਦੀ ਆ। ਜਿਹੜਾ ਵਿਸਰਜਨ ਕਰਦੇ ਬੜੇ ਤਰੀਕੇ ਦੇ ਨਾਲ ਉਹਨੂੰ ਕਰਦੇ ਆ, ਰੱਸੇ ਪਾ ਕੇ ਚਾਰੇ ਪਾਸੇ ਮੂਰਤੀ ਨੂੰ ਬੜੇ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਤਾਰਦੇ ਆ।
ਤਰੀਕਾ ਹੁੰਦਾ ਉਹਦਾ ਕੋਈ। ਹੁਣ ਰੀਸੋ ਰੀਸ ਬਸ ਫਲਾਣਾ ਕਰਦੇ, ਅਸੀਂ ਵੀ ਉਹ ਪੁੰਨ ਕਰਦੇ ਕਰਦੇ ਮੈਨੂੰ ਲੱਗਦਾ ਪਾਪ ਕਮਾ ਬੈਂਦੇ ਲੋਕ।
ਹੈਂ, ਹਾਂਜੀ। ਬਹੁਤੇ ਭਈਏ ਮੈਂ ਵੇਖੋ ਵੇਖੀ ਡੀਜੇ ਲਾਏ ਹੁੰਦੇ, ਮੂੰਹ 'ਚ ਪਾਨ ਪਾਇਆ ਹੁੰਦਾ, ਬੀੜੀਆਂ ਲਾਈਆਂ ਹੁੰਦੀਆਂ, ਉਹ ਰੰਗ ਪਾਈ ਜਾਂਦੇ ਆ। ਵੇਖਿਓ ਹੋਲੇ ਮਹੱਲੇ ਲਾਗੇ ਜੇ ਹੋਲੀਆਂ ਦੇ ਵਿੱਚ ਕਿੱਦਾਂ ਉਹਨਾਂ ਨੇ ਮੂੰਹ ਸਿਰ ਰੰਗੇ ਹੁੰਦੇ ਆ। ਮੈਂ ਇਹ ਗੱਲ ਕਹਿੰਦਾ ਯਾਰ, ਕਮ ਸੇ ਕਮ ਇਹ ਚੀਜ਼ ਦਾ ਧਿਆਨ ਰੱਖੋ ਕਿ ਕਿਸੇ ਵੀ ਧਾਰਮਿਕ ਗ੍ਰੰਥ ਨੂੰ, ਦੇਵੀ ਦੇਵਤੇ ਨੂੰ ਕੋਈ ਏਦਾਂ ਦਾ ਆਪਾਂ ਦਾਗਦਾਰ ਨਾ ਬਣਾਈਏ ਕਿ ਆਪਾਂ ਹੀ ਸ਼ਰਮ 'ਚ ਮਰ ਜਾਈਏ। ਵੀ ਆਪਾਂ ਮਿਹਨਤ ਨਾਲ ਮੂਰਤੀ ਤਿਆਰ ਕੀਤੀ ਆ, ਇੱਕ ਪਾਸੇ ਆਪਾਂ ਉਹਦੀ ਪੂਜਾ ਕੀਤੀ ਆ, ਦੂਜਾ ਪਾਸਾ ਉੱਤੋਂ ਖਰੀਦ ਕੇ ਉਹਨੂੰ ਉੱਤੋਂ ਲਿਆ ਕੇ ਸੁੱਟਤਾ। ਇਹ ਤੇ ਕੋਈ ਆਪਣਾ ਧਰਮ ਦਾ ਕਾਰਜ ਨਹੀਂ ਨਾ ਹੋਇਆ। ਇਹ ਤੇ ਆਪਾਂ ਜਿੱਦਾਂ ਤੁਸੀਂ ਕਿਹਾ ਵੀ ਮਤਲਬ ਬੰਦਾ ਪੁੰਨ ਕਮਾਉਂਦਾ ਕਮਾਉਂਦਾ ਪਾਪ ਕਮਾ ਰਿਹਾ, ਹਨਾ। ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਭਰਾਵੋ, ਜੇ ਵਿਸਰਜਨ ਕਰਨਾ ਬੜੇ ਚੰਗੇ ਤਰੀਕੇ ਦੇ ਨਾਲ ਦੋਵੇਂ ਪਾਸੇ ਰੱਸੇ ਪਾ ਕੇ ਸੈਂਟਰ ਵਿੱਚ ਜਾਓ, ਤਰੀਕੇ ਨਾਲ ਉਤਾਰ ਕੇ ਆਓ। ਫਿਰ ਤੁਹਾਨੂੰ ਸਾਰਾ ਡਰ ਵੀ ਲੱਗੀ ਜਾਂਦਾ, ਤੁਸੀਂ ਉੱਤੋਂ ਸੁੱਟੀ ਜਾਂਦੇ ਆ, ਉਹੋ ਹੀ ਮਾਤਾ ਜੀ ਨੂੰ ਪਿੱਛੋਂ ਲੈ ਕੇ ਆਉਂਦੇ ਆ।
ਇੱਥੇ ਆ ਕੇ ਤੁਸੀਂ ਬੇਕਦਰੀ ਕਰਦੇ ਹੋ।
ਇੱਥੇ ਆ ਕੇ ਤੁਹਾਨੂੰ ਕਿਉਂ ਡਰ ਲੱਗਦਾ? ਤੁਸੀਂ ਆਪਣਾ ਬੇੜੀ ਦੇ ਉੱਤੇ ਜਾਓ, ਵਧੀਆ ਤਰੀਕੇ ਦੇ ਨਾਲ ਜਾ ਕੇ ਦੋ ਚਾਰ ਦੋ ਬੇੜੀਆਂ ਲੈ ਜਾਓ, ਉਧਰ ਦੋ ਜਾਣੇ ਖਲੋਤੇ ਹੋਣ, ਦੋ ਚਾਰ ਜਾਣੇ ਉਧਰ ਖਲੋਤੇ ਹੋਣ, ਬੜੇ ਵਧੀਆ ਤਰੀਕੇ ਨਾਲ ਵਿਸਰਜਨ ਹੋ ਸਕਦਾ। ਤੇ ਪਹਿਲੀ ਗੱਲ ਤੇ ਮੈਂ ਆਪਣੇ ਭਰਾਵਾਂ ਨੂੰ ਕਹਿੰਦਾ, ਸਿੱਖਾਂ ਨੂੰ ਵੀ, ਵੀ ਬੰਦੇ ਬਣ ਜਾਓ, ਆ ਹਰਾਮਪੁਣਾ ਛੱਡ ਦਿਓ। ਜੇ ਫੋਟੋਆਂ ਘਰਾਂ 'ਚ ਲਿਆਉਣੀਆਂ ਤੇ ਇੱਥੇ ਨਾ ਸੁੱਟੋ ਗੰਦ ਦੇ ਵਿੱਚ, ਇਹਨਾਂ ਫੋਟੋਆਂ ਨੂੰ ਸਾਂਭ ਕੇ ਰੱਖੋ। ਪਹਿਲੀ ਗੱਲ ਸਾਨੂੰ ਫੋਟੋਆਂ ਦੀ ਪੂਜਾ ਤੋਂ ਮਨਾਹੀ ਆ, ਨਾ ਅਸੀਂ ਮਤਲਬ ਜਿੱਦਾਂ ਕਹਿ ਸਕਦੇ ਨਾ ਅਸੀਂ ਪੱਥਰ ਪੂਜਨ ਕਰਦੇ ਆ, ਨਾ ਹੀ ਪੱਥਰ ਨੂੰ ਪੂਜਦੇ ਆ, ਨਾ ਮੂਰਤੀ ਨੂੰ ਪੂਜਦੇ ਆ, ਤੇ ਨਾ ਹੀ ਅਸੀਂ ਮਤਲਬ ਕਿ ਬੰਦੇ ਨੂੰ ਪੂਜਦੇ ਆ। ਤੁਹਾਨੂੰ ਵੀ ਪਤਾ ਇਹ ਸਿੱਖ ਧਰਮ ਦੀ ਮਰਿਆਦਾ ਵਾ। ਦੇਖੋ ਹਿੰਦੂ ਧਰਮ ਦੇ ਵਿੱਚ ਮੂਰਤੀ ਪੂਜਨ ਹੁੰਦਾ ਹਨਾ।
ਗੁਰੂ ਜੀ ਕਹਿ ਕੇ ਗਏ ਆ, ਮੈਨੂੰ ਸਿੱਖ ਪਿਆਰਾ ਨਹੀਂ, ਸਿੱਖ ਤੋਂ ਪਹਿਲਾਂ ਰਹਿਤ ਪਿਆਰੀ, ਹਨਾ ਹਨਾ।
ਹਾਂ, ਹੁਣ ਪਿਆਰ ਸਾਨੂੰ ਸਾਰਿਆਂ ਨਾਲ, ਸਾਰੇ ਧਰਮਾਂ ਦਾ ਸਤਿਕਾਰ ਆ, ਲੇਕਿਨ ਜਿਹੜੀ ਜੋ ਗੁਰੂ ਦਾ ਹੁਕਮ ਆ ਅਸੀਂ ਉਹ ਵੀ ਅਟੱਲ ਮੰਨਣਾ।
ਹਾਂਜੀ,
ਹੁਣ ਜੇ ਇਹ ਆਰਤੀ ਆਰਤਾ ਕਰਦੇ ਆ, ਇਹ ਮੂਰਤੀ ਪੂਜਨ ਕਰਦੇ ਆ, ਮੇਰਾ ਢਿੱਡ ਨਹੀਂ ਦੁਖਦਾ। ਮੈਂ ਜਾਊਂਗਾ, ਮੈਂ ਮਾਤਾ ਨੂੰ ਫਤਿਹ ਬੁਲਾਊਂਗਾ। ਇਹ ਨਹੀਂ ਵੀ ਮੈਨੂੰ ਇਹ ਵੀਰ ਆਖੂਗਾ ਵੀ ਆਪਾਂ ਇੱਥੇ ਚੱਲੀਏ ਮੰਦਿਰ ਜਾਣਾ ਤੇ ਮੈਂ ਆਖੂ ਮੈਂ ਨਹੀਂ ਜਾਂਦਾ ਵੀ ਮੈਂ ਸਿੱਖ ਆ। ਮਹਾਰਾਜ ਨੇ ਜਾਣ ਵਾਸਤੇ ਕਦੇ ਨਹੀਂ ਰੋਕਿਆ, ਪਰ ਜਦੋਂ ਇੱਕ ਵਾਰੀ ਸਿਰ ਪੰਥ ਦਾ ਹੋ ਗਿਆ ਤੇ ਫਿਰ ਪੰਥ ਦਾ ਹੀ ਆ। ਮਾਂ ਨੂੰ ਜਾਣਾ, ਨਮਸਕਾਰ ਕਰੋ, ਫਤਿਹ ਬੁਲਾਓ। ਕਿਸੇ ਮੰਦਿਰ 'ਚ ਦੇਖੋ, ਜੇ ਹਿੰਦੂ ਹਰਿਮੰਦਰ ਸਾਹਿਬ ਆ ਸਕਦਾ ਤੇ ਸਿੱਖ ਮੰਦਿਰ 'ਚ ਕਿਉਂ ਨਹੀਂ ਜਾ ਸਕਦਾ? ਜ਼ਰੂਰੀ ਥੋੜਾ ਵੀ ਤੁਸੀਂ ਉੱਥੇ ਹਵਨ ਕਰਾਉਣ ਹੀ ਜਾਣਾ, ਜ਼ਰੂਰੀ ਥੋੜਾ ਵੀ ਤੁਸੀਂ ਉੱਥੇ ਆਰਤੀ ਆਰਤਾ ਕਰਨ ਵਾਸਤੇ ਜਾਣਾ। ਤੁਸੀਂ ਉੱਥੇ ਜਾਓ, ਆਪਣੇ ਭਰਾਵਾਂ ਦੇ ਨਾਲ ਭਾਈਚਾਰਕ ਸਾਂਝ ਵਧਾਓ। ਤੁਸੀਂ ਜਾਓ ਮੰਦਿਰ 'ਚ ਜਾ ਕੇ ਫਤਿਹ ਬੁਲਾਓ। ਕੀ ਤੁਹਾਨੂੰ ਉਹ ਕਹਿਣਗੇ ਵੀ ਤੁਸੀਂ ਫਤਿਹ ਕਿਉਂ ਬੁਲਾਤੀ ਆ?
ਮੇਨ ਬਾਬਾ ਜੀ ਗੱਲ ਮੰਨ ਲਈ ਜਾਵੇ, ਆ ਸ਼ਹੀਦੀ ਦਿਨ ਚੱਲ ਰਹੇ ਆ, ਜੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਆ ਤੇ ਅਸੀਂ ਖੁੱਲ ਕੇ ਸਾਹ ਰਹੇ, ਨਹੀਂ ਤੇ ਅਸੀਂ ਮੁਸਲਮਾਨ ਹੋਣਾ ਸੀ। ਇਹਦੇ ਵਿੱਚ ਤੇ ਕੋਈ ਗੱਲ ਨਹੀਂ ਆ। ਜੇ ਮੈਂ ਜੈ ਸ਼੍ਰੀ ਰਾਮ ਕਹਿ ਪਾ ਰਿਹਾ ਵਾਂ, ਇਹਦਾ ਇਹ ਕਿਉਂ ਕਹਿ ਪਾ ਰਿਹਾ? ਮੇਰੇ ਵਡੇਰਿਆਂ ਨੇ ਸ਼ਹੀਦੀਆਂ ਦਿੱਤੀਆਂ, ਨੀਹਾਂ 'ਚ ਚਿਣੇ ਗਏ ਆ।
ਬਿਲਕੁਲ।
ਮੇਰੇ ਵਡੇਰਿਆਂ ਨੇ ਆਪਣਾ ਪਰਿਵਾਰ ਵਾਰਤਾ, ਸਰਬੰਸ ਵਾਰਤਾ।
ਹੂੰ ਮੈਂ ਨਾ ਇੱਕ ਦਿਨ ਆਪਣੇ ਆਪਣੇ ਵੀਰ ਆ ਉੱਥੇ ਬਾਹਰ ਅਮਰੀਕਾ ਯੂ ਐਸ ਏ ਦੇ ਵਿੱਚ, ਤੇ ਪੰਡਤ ਭਰਾ ਹੀ ਆ ਆਪਣੇ, ਮੈਂ ਤੁਹਾਨੂੰ ਪਤਾ ਸਾਰਿਆਂ ਨਾਲ ਵਰਤਦਾ ਨਾ। ਉਹ ਮੈਨੂੰ ਕਹਿੰਦੇ ਵੀ ਕੋਈ ਕਥਾ ਸੁਣਾ। ਮੈਂ ਕਿਹਾ ਯਾਰ ਮੈਂ ਚਲੋ ਸੁਣਾਤੀ। ਮੈਂ ਅਰਜਨ ਦਰੋਪਦੀ ਹੋਣਾ ਦੀ ਜਿਹੜੀ ਮਹਾਭਾਰਤ ਦੀ ਗੱਲ ਸੁਣਾਉਣ ਡਿਆ। ਇੱਕ ਥੱਲੇ ਬੰਦਾ ਆਇਆ, ਕਹਿੰਦਾ ਹੁਣ ਜੈ ਸ਼੍ਰੀ ਰਾਮ ਕਹਦੇ। ਮੈਂ ਕਿਹਾ ਜੈ ਮਾਤਾ ਦੀ, ਜੈ ਸ਼੍ਰੀ ਰਾਮ। ਮੈਂ ਕਿਹਾ ਜੈ ਸ਼ਿਵ ਭਗਵਾਨ। ਦੱਸ ਹੁਣ, ਮੈਂ ਕਿਹਾ ਕੀ ਲੜ ਗਿਆ ਮੇਰੇ?
ਇਹ ਕੁਝ ਕੁ ਲੋਕ ਹੁੰਦੇ ਆ ਜਿਹੜੇ
ਜਦੋਂ ਅਰਦਾਸ ਅਸੀਂ ਕਰਨ ਡਿਆ ਪ੍ਰਥਮ ਭਗਉਤੀ ਸਿਮਰ ਕੈ, ਤੇ ਪਹਿਲਾਂ ਕਿਹਨੂੰ ਸਿਮਰਿਆ? ਪਹਿਲਾਂ ਤੇ ਮਾਂ ਹੀ ਆਉਂਦੀ ਆ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸੇ ਹੋਏ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ ਡਿਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਆਤਮਿਕ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਠ ਪਵਿੱਤਰ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਪਹਿਲਾਂ ਤੇ ਭਗਵਤੀ ਸਿਮਰਦੇ ਆਪਾਂ, ਫਿਰ ਕਿਹੜੀ ਚੀਜ਼ ਦੇ ਵਿਤਕਰੇ ਆ? ਮੈਂ ਤੇ ਇਹ ਗੱਲ ਕਹਿਣਾ, ਹਾਂ,
ਉਹ ਤੇ ਦੁਕਾਨਦਾਰੀਆਂ ਵਾਲੇ ਆ ਜਿਨ੍ਹਾਂ ਨੂੰ ਹੁੰਦਾ ਕਿ ਕੋਈ ਇਕੱਠੇ ਨਾ ਹੋਣ, ਠੀਕ ਹੈ ਜੀ।
ਆਪਾਂ ਛੇਤੀ ਨਾ ਇੱਕ ਸੰਮੇਲਨ ਕਰਾਂਗੇ, ਉਹਦੇ ਵਿੱਚ ਆਪਾਂ ਕੱਲ ਹਿੰਦੂ ਭਰਾਵਾਂ ਨੂੰ ਸੱਦਾ ਦੇਣਾ, ਠੀਕ ਆ। ਹਿੰਦੂ ਸਿੱਖ ਸੰਮੇਲਨ ਕਰਾਂਗੇ, ਉਹਦੇ ਵਿੱਚ ਆਪਾਂ ਜਿਹੜੀਆਂ ਆਪਣੇ ਅੰਦਰ ਦੀਆਂ ਗੁੰਝਲਾਂ ਉਹਨਾਂ ਨੂੰ ਖੋਲਾਂਗੇ ਕਿ ਆਪਾਂ ਇੱਕ ਦੂਜੇ ਤੋਂ ਦੂਰ ਜਾ ਕੇ ਆਪਣੇ ਭਾਰਤ ਨੂੰ ਢਾਹ ਲਾਉਂਦੇ ਪਏ ਕਿ ਨਾ ਆਪਣੇ ਭਾਰਤ ਦੇ ਨਾ ਆਪਣੇ ਪੰਜਾਬ ਨੂੰ ਬਚਾਉਣ ਜੋਗੇ ਆ। ਦੇਖੋ, ਪੰਜਾਬ ਜਿਹੜਾ ਵਾ ਇਹ ਦਿਲ ਆ ਭਾਰਤ ਦਾ। ਜੇ ਤੁਸੀਂ ਦਿਲ ਹੀ ਵਿੱਚੋਂ ਕੱਢ ਦੋਗੇ ਤਾਂ ਤੁਹਾਡੇ ਕੋਲ ਰਹਿ ਜਾਣਾ ਛਿੱਕੂ, ਤੁਹਾਡੇ ਕੋਲ ਕੀ ਰਹਿ ਜਾਣਾ? ਜਦੋਂ ਬੰਦੇ ਦੇ ਵਿੱਚੋਂ ਦਿਲ ਹੀ ਕੱਢ ਲਿਆ ਤੇ ਫਿਰ ਰਹਿ ਕੀ ਗਿਆ? ਸਾਨੂੰ ਇਹ ਚਾਹੀਦਾ ਦਿਲ ਨੂੰ, ਹਾਂ, ਪੰਜਾਬ ਤੋਂ ਬਸ।
ਭਾਰਤ ਸ਼ੁਰੂ ਹੀ ਪੰਜਾਬ ਤੋਂ ਹੁੰਦਾ, ਤਰਜਮਾ ਵਾ ਜੇ ਨਕਸ਼ਾ ਬਣਿਆ ਉਹ ਸ਼ੁਰੂ ਪੰਜਾਬ ਤੋਂ ਹੁੰਦਾ।
ਤੇ ਪੰਜਾਬ 'ਚ ਵਸਣ ਵਾਲਾ ਹਰ ਹਿੰਦੂ ਜਿਹੜਾ ਨਾ ਉਹ ਸਿੱਖ ਹੀ ਆ, ਠੀਕ ਆ।
ਸਿੱਖ।
ਜਿਹੜੇ ਪੰਜਾਬ ਤੋਂ ਬਾਹਰ ਰਹਿੰਦੇ ਆ, ਸਮਝਦੇ ਗੱਲ, ਉਹ ਕਹਿ ਸਕਦੇ ਜੀ ਅਸੀਂ ਤੇ ਅਸੀਂ ਤੇ ਇਕੱਲੇ ਹਿੰਦੂ ਹੀ ਆ, ਜਾਂ ਕਹਿ ਸਕਦਾ ਅਸੀਂ ਤੇ ਈਸਾਈ ਆ। ਹੁਣ ਆਪਾਂ ਵੇਖਦੇ ਹੀ ਆ, ਕੋਈ ਆਪਾਂ ਕੋਈ ਜੱਟਾਂ ਦੇ ਵਿੱਚੋਂ, ਮਜ਼੍ਹਬੀ ਸਿੰਘਾਂ ਦੇ ਵਿੱਚੋਂ, ਕੋਈ ਆਪਣਾ ਕਈ ਕਈ ਜਾਤਾਂ ਦੇ ਵਿੱਚੋਂ ਬੰਦੇ ਵੇਖੇ ਈਸਾਈ ਬਣ ਗਏ, ਹਨਾ। ਕਿ ਉਹ ਲੋਕ ਕਿਉਂ ਗਏ? ਉਹਨਾਂ ਨੂੰ ਟਰੋਲ ਹੱਦ ਕੀਤਾ। ਜਦੋਂ ਆਪਾਂ ਕਿਸੇ ਨੂੰ ਮਾਨਸਿਕ ਤੌਰ ਤੇ ਟੌਰਚਰ ਕਰਾਂਗੇ ਨਾ, ਉਹ ਬੰਦਾ ਜਦੋਂ ਹੱਥੀਂ ਬਾਹਵੀਂ ਨਾ ਤਾਕਤ ਕਰ ਉਹਦੇ ਕੰਮ ਕਰੇ ਨਾ, ਤਾਂ ਕੋਈ ਨਾਲ ਕੋਈ ਖੜਦਾ ਹੋਵੇ, ਉਹ ਟੁੱਟ ਜਾਂਦਾ। ਪਰ ਇੱਕ ਗੱਲ ਆ, ਜਿਹੜਾ ਮਹਾਰਾਜ ਨਾਲ ਜੁੜਿਆ ਹੋਵੇ ਨਾ, ਉਹਨੂੰ ਦੁਨੀਆ ਦੀ ਜਿੱਡੀ ਮਰਜ਼ੀ ਤਾਕਤ ਲਾਵੇ, ਉਹ ਟੁੱਟਦਾ ਨਹੀਂ ਹੈ। ਤੇ ਜਿਹੜੇ ਟੁੱਟ ਕੇ ਗਏ ਉਹ ਕੱਚੇ ਸੀ, ਕਿਉਂਕਿ ਉਹਨਾਂ ਕੋਲ ਟਰੋਲ ਝੱਲਿਆ ਨਹੀਂ ਗਿਆ।
ਬਾਬਾ ਜੀ ਨਿੱਕੇ ਰਈਏ ਦਾ ਮੈਂ ਗਵਾਹ ਵਾਂ, ਇੱਕ ਮਾਂ, ਉਹਨਾਂ ਦਾ ਪਤੀ ਨਹੀਂ ਹੈਗਾ, ਠੀਕ ਹੈ ਜੀ, ਉਹਦੇ ਦੋਵੇਂ ਮੁੰਡੇ ਪੂਰੇ ਹੋ ਗਏ, ਦੋਵੇਂ, ਦੂਜਾ ਵੀ, ਠੀਕ ਹੈ ਜੀ।
ਵਾਹਿਗੁਰੂ ਵਾਹਿਗੁਰੂ
ਪਰ ਬੜਾ ਚੀਜ਼ਾਂ ਹੋਈਆਂ, ਠੀਕ ਹੈ ਜੀ, ਪਰ ਉਹਨੇ ਗੁਰੂ ਤੇਗ ਬਹਾਦਰ ਸਾਹਿਬ ਦਾ ਲੜ ਨਹੀਂ ਛੱਡਿਆ।
ਨਹੀਂ ਛੱਡਿਆ।
ਉਹਨਾਂ ਦੇ ਪਾਠ ਦਾ ਭੋਗ ਪੈਣਾ ਸੀ, ਮੈਂ ਬਾਹਰ ਕਿਸੇ ਨੂੰ ਫੋਨ ਕੀਤਾ, ਮੈਂ ਕਿਹਾ ਭੋਗ ਆਪਾਂ ਪਵਾਉਣਾ, ਠੀਕ ਹੈ ਜੀ, ਭੋਗ ਆਪਾਂ ਪਾਉਣਾ।
ਵਾਹਿਗੁਰੂ। ਹੂੰ।
ਤੁਸੀਂ ਯਕੀਨ ਕਰਿਓ ਬਾਬਾ ਜੀ, ਇੱਕ ਸਿਰਫ ਮੈਨੂੰ ਮੇਰੇ ਖਿਆਲ ਨਾਲ ਉਹਨਾਂ ਨੂੰ ਦੋ ਚਾਰ ਚੀਜ਼ਾਂ ਦੀ ਲੋੜ ਪਈ। ਕੋਈ ਕਿਤੋਂ ਗੁਰੂ ਤੇਗ ਬਹਾਦਰ ਸਾਹਿਬ ਤੇ ਵਿਸ਼ਵਾਸ ਹੀ ਦੇ ਗਿਆ, ਕਿਤੋਂ ਤੰਦੂਰ ਵਾਲਾ ਆ ਗਿਆ, ਕਿਤੋਂ ਹਲਵਾਈ ਆ ਗਿਆ, ਕੋਈ ਕਹਿੰਦਾ ਮੈਂ ਕਰਨਾ, ਕੋਈ ਕਹਿੰਦਾ ਮੈਂ ਕਰਨਾ। ਤੇ ਉਹ ਮਾਤਾ ਦਾ ਵੀ ਵੇਖੋ ਫਿਰ ਹਿਸਾਬ, ਲੋਕੀ ਕੀ ਕਰਦੇ ਹੁੰਦੇ ਆ, ਕਈ ਹੁੰਦੇ ਜਿਹੜੇ ਕਹਿਣ ਨੂੰ ਕਿ ਕੁਛ ਆਇਆ ਹੀ ਨਹੀਂ, ਤੁਸੀਂ ਦੇ ਜਾਓ। ਉਹਨਾਂ ਨੇ ਕਿਹਾ ਆਪਣੇ ਨੂੰ ਕਿਸੇ ਚੀਜ਼ ਦੀ ਹੁਣ ਲੋੜ ਨਹੀਂ ਆ, ਇੱਕ ਅੱਧੀ ਚੀਜ਼ ਰਹਿ ਗਈ ਆ। ਇਹ ਇਨਸਾਨੀਅਤ ਵੀ ਆ, ਇਹ ਕਿਤੇ ਨਾ ਕਿਤੇ ਵਿਸ਼ਵਾਸ ਵੀ ਆ, ਰੱਬ ਨਾਲੋਂ ਵਿਸ਼ਵਾਸ ਵੱਡਾ।
ਆਪਾਂ ਹਾਂਜੀ, ਆਪਾਂ ਉਸ ਸੰਮੇਲਨ ਛੇਤੀ ਕਰਾਂਗੇ ਤੇ ਹਿੰਦੂ ਭਰਾਵਾਂ ਨੂੰ ਸਾਰਿਆਂ ਨੂੰ ਸੱਦਾ ਕਰਾਂਗੇ।
ਇੱਕ ਲਾਸਟ ਵਾਰਨਿੰਗ, ਸਮਾਂ ਤੁਹਾਡਾ ਲਿਆ, ਧੰਨਵਾਦ। ਲਾਸਟ ਵਾਰਨਿੰਗ, ਇਹਨਾਂ ਤੇ ਹੁਣ ਕੀ ਐਕਸ਼ਨ ਹੋਊਗਾ ਜਿਹੜੇ ਬਾਅਦ ਦੇ ਜਿਹੜੇ ਇੱਥੇ ਫੋਟੋਆਂ ਸੁੱਟ ਕੇ ਜਾਂਦੇ, ਬੇਕਦਰੀ ਕਰਕੇ ਜਾਂਦੇ?
ਵੇਖੋ, ਮੈਂ ਮੈਂ ਕਹਿੰਦਾ ਵੀ ਆਪਣਾ ਬਿਆਸ ਥਾਣਾ ਹੋ, ਇਹਨਾਂ ਦਾ ਫਰਜ਼ ਬਣਦਾ ਇੱਕ ਦੋ ਮੁਲਾਜ਼ਮ ਜ਼ਰੂਰ ਇੱਥੇ ਗੇੜੇ ਤੇ ਰੱਖਣ, ਜਿਹੜਾ ਬੰਦਾ ਗੰਦ ਪਾਉਂਦਾ ਉਹਦੇ ਤੇ ਕਾਰਵਾਈ ਕਰਨ।
ਪੁਲਿਸ ਕੋ ਬਾਬਾ ਜੀ ਹੈ ਹੀ ਨਹੀਂ, ਗਾਰਡ ਹੀ ਨਹੀਂ ਹੈਗੀ ਉਹ ਤੇ ਆਪ।
ਗਾਰਡ ਨਹੀਂ ਹੈਗੀ, ਭਰਤੀ ਕਰ ਲੈਣ। ਸਾਡੇ ਕਿਹੜੇ ਲੱਤਾਂ ਨਹੀਂ ਹੈਗੀਆਂ, ਸਾਡੇ ਬਾਹਾਂ ਨਹੀਂ ਆ?
ਪਰ ਪਰ ਭਰਤੀ
ਸਾਡੇ ਨਾਲ ਭਜਾ ਕੇ ਵੇਖੋ ਜਿਹਨੂੰ ਮਰਜ਼ੀ, ਲੜਾ ਕੇ ਵੇਖ ਲਓ ਜਿਹਨੂੰ ਮਰਜ਼ੀ ਨਾ ਜਾਓ।
ਗੱਲ ਬਾਬਾ ਜੀ ਇਹ ਨਹੀਂ ਭਰਤੀ ਗਾਰਦ ਕਿ ਸਾਨੂੰ ਕਰੋ, ਅਸੀਂ ਮਰ ਥੋੜਾ ਗਏ ਆ, ਅਸੀਂ ਇਸੇ ਵਰਦੀ 'ਚ ਰਵਾਂਗੇ। ਗੱਲ ਇਹ ਆ ਵੀ ਜੇ ਅਸੀਂ ਆਪਣਾ ਆਲਾ ਦੁਆਲਾ ਨਾ ਸਾਫ਼ ਕਰ ਸਕੇ ਤੇ ਫਿਰ ਅਸੀਂ ਕਾਹਦੇ ਮੁਲਾਜ਼ਮ ਆ? ਉਹ ਸਰਕਾਰ ਦੇ ਮੁਲਾਜ਼ਮ, ਸੱਚੀ ਸਰਕਾਰ ਦੇ ਮੁਲਾਜ਼ਮ ਆ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ।
ਬਾਬਾ ਜੀ, ਆਉਣ ਵਾਲੀਆਂ ਪੀੜ੍ਹੀਆਂ ਆਉਣ ਵਾਲੀਆਂ ਪੀੜ੍ਹੀਆਂ ਲਾਹਨਤਾਂ ਪਾਉਣਗੀਆਂ ਕੀ ਇਹ ਕੀ ਸਾਡੇ ਲਈ ਛੱਡ ਕੇ ਗਏ ਜੇ।
ਸਾਨੂੰ ਆਵਾਜ਼ ਮਾਰਨਗੇ, ਖੜੇ ਮਿਲਾਂਗੇ ਅਸੀਂ। ਪਾਉਣਗੇ, ਇਹਨਾਂ ਦੇ ਸਿਰ 'ਚ ਛੱਤਰ ਮਾਰਨਗੇ ਫੋਟੋਆਂ ਤੇ। ਦੇਖੋ, ਆਹ ਚੀਜ਼ ਨੂੰ ਸਾਫ਼ ਰੱਖਣਾ ਮੈਂ ਕੋਸ਼ਿਸ਼ ਕਰਦਾ ਕਿ ਸ਼ਾਇਦ ਮੇਰੀ ਆਵਾਜ਼ ਇਹ ਬਿਆਸ ਥਾਣੇ ਤੱਕ ਵੀ ਜਾਊਗੀ ਤੇ ਉਹ ਆਪਣਾ ਕੋਈ ਨਾ ਕੋਈ ਇੱਥੇ ਗਾਰਦ ਜ਼ਰੂਰ ਭੇਜਣਗੇ, ਆਪਣੀ ਇੱਕ ਵਾਰੀ ਗੇੜਾ ਗੂੜਾ ਜ਼ਰੂਰ ਲਾਉਣਗੇ ਜਾਂ ਇੱਕ ਅੱਧਾ ਮੁਲਾਜ਼ਮ ਜ਼ਰੂਰ ਲਾਉਣਗੇ ਵੀ ਆੜਾ ਗੰਦ ਨੂੰ ਰੋਕਿਆ ਜਾ ਸਕੇ। ਜੇ ਨਾ ਰੋਕਣਗੇ ਤੇ ਬਾਈ ਫਿਰ ਭਗਵੰਤ ਮਾਨ ਸਾਹਿਬ ਸਾਨੂੰ ਮਹੀਨਿਆਂ ਕੁ ਮੌਕਾ ਦੇ ਦਿਓ, ਵੇਖਿਓ ਕਦਾਂ ਪਟਾਕੇ ਪਾਉਣੇ ਫਿਰ। ਸਿੱਖੋ ਫੋਟੋਆਂ ਸੁੱਟਣ ਵਾਸਤੇ ਆਉਣਾ ਤੇ ਸੋਚ ਸਮਝ ਕੇ ਆਇਓ। ਤੇ ਮੈਂ ਇੱਕ ਗੱਲ ਹੋਰ ਦੱਸ ਦਿੰਦਾ, ਜੇ ਕੋਈ ਹਿੰਦੂ ਵੀ ਮੇਰੇ ਫੋਟੋ ਸੁੱਟਦਾ ਨਜ਼ਰ ਆ ਗਿਆ ਤੇ ਫਿਰ ਭਾਈ ਗੁੱਸਾ ਨਾ ਕਰਿਓ, ਕਿਉਂਕਿ ਜਿਹੜਾ ਭਗਵਾਨ ਕ੍ਰਿਸ਼ਨ ਉਹ ਕੱਲਾ ਤੁਹਾਡਾ ਨਹੀਂ, ਉਹ ਆਪਣਾ ਵੀ ਹੈ, ਠੀਕ ਆ। ਤੇ ਜੇ ਗੱਲ ਆਊਗੀ ਹੁਣ ਮੰਨ ਲਓ ਭਗਵਾਨ ਸ਼ਿਵ ਜੀ ਮਹਾਰਾਜ ਦੀ ਗੱਲ ਆਊਗੀ, ਮਾਤਾ ਪਾਰਵਤੀ ਦੀ, ਮਾਤਾ ਲక్ష్ਮੀ ਦੀ ਗੱਲ ਆਊਗੀ, ਇਹ ਸਾਡੇ ਸਾਹਮਣੇ ਕੋਈ ਬੇਅਦਬੀ ਕਰੂਗਾ ਤੇ ਫਿਰ ਅਸੀਂ ਡੰਡਾ ਫੇਰ ਦਈਏ, ਤੁਹਾਨੂੰ ਤਾਂ ਨਹੀਂ ਕਿਤੇ ਆਏ।
ਆਪਾਂ ਤੁਹਾਡੇ ਨਾਲ ਆ ਬਾਬਾ ਜੀ, ਹਰ ਚੀਜ਼ ਦੇ ਵਿੱਚ ਨਾਲ ਆ।
ਬਸ ਠੀਕ ਹੈ।
ਜਿਹੜੀਆਂ ਆਪਾਂ ਵੀ ਇੱਥੇ ਕਹਿ ਆਵਾਂਗੇ ਦਰਸ਼ਕਾਂ ਨੂੰ, ਜਿਹੜੀਆਂ ਗੱਲਾਂ ਕੌੜੀਆਂ ਲੱਗਦੀਆਂ ਅਕਾਲੀ ਮਾਨ ਸਿੰਘ ਦੀਆਂ ਕੀ ਗਰਮ ਬੋਲਦੇ ਆ, ਤੁਸੀਂ ਇੱਥੇ ਹੋਵੋ, ਤੁਸੀਂ ਕੀ ਕਰੋਗੇ? ਆਪਣੀ ਰਾਏ ਜ਼ਰੂਰ ਦੇਣਾ। ਜਦੋਂ ਸੱਚਾ ਬੰਦਾ ਹੁੰਦਾ ਜਿਹੜਾ, ਉਹਨੂੰ ਦੁੱਖ ਲੱਗਦਾ ਹੀ ਹੁੰਦਾ ਚੀਜ਼ ਦਾ। ਜਿਹੜਾ ਬੰਦਾ ਦੋਗਲਾ ਹੋਊਗਾ, ਅੱਖਾਂ ਫੇਰ ਕੇ ਪਾਸੇ ਕਰ ਲਊਗਾ, ਉਹਨੂੰ ਕਿਸੇ ਚੀਜ਼ ਦਾ ਨਹੀਂ ਦੁੱਖ ਲੱਗਣਾ, ਉਹਦਾ ਤੁਹਾਨੂੰ ਵੀ ਨਹੀਂ ਗੁੱਸਾ ਲੱਗਣਾ। ਸੋ ਤੁਹਾਡਾ ਇਸ ਬਾਰੇ ਕੀ ਮੰਨਣਾ ਹੈ? ਆਪਣੀ ਰਾਏ ਜ਼ਰੂਰ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।